ਚੌਥੀ ਸ਼ਾਦੀ ਕਰਵਾਈ ਤੇ ਆਪਣੀ ਨਵੀਂ ਵਿਆਹ। ਦਰਬਾਰ ਸਾਹਿਬ ਦੇ ਬਾਹਰ ਕਾਫਲਾ ਉਤਰਿਆ। ਉਹ ਜਲੰਧਰ ਦਾ ਸੂਬੇਦਾਰ।
ਆ ਵੇਖਿਓ ਇੱਕ ਮਿੰਟ।
ਲਿਆਓ, ਲੈ ਲੈ ਸਿਕੰਦਰ, ਤੂੰ ਵੀ ਲੈ।
ਆਨਰੇਰੀ ਕੈਪਟਨ ਸੁਖਪਾਲ ਸਿੰਘ, ਜੋ ਕਿ ਸਮੂਹ ਸੰਗਤ ਵੇਰਕਾ ਨਿਵਾਸੀ ਵੱਲੋਂ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਉਤਸਵ ਤੇ ਲੰਗਰ ਦਾ ਪ੍ਰਬੰਧ ਕਰਵਾ ਰਹੇ ਜਾ ਰਿਹਾ ਹੈ, ਜੋ ਕਿ ਆਈਆਂ ਹੋਈਆਂ ਸੰਗਤਾਂ ਨੂੰ ਬਹੁਤ ਸ਼ਰਧਾ ਤੇ ਆਪਣਾ ਭਾਵਨਾ ਨਾਲ ਪ੍ਰਸ਼ਾਦੇ ਛਕਾਏ ਜਾਣਗੇ। ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ।
ਅੱਜ ਦੇ ਪਵਿੱਤਰ ਦਿਹਾੜੇ ਤੇ ਤੁਸੀਂ ਸੰਗਤਾਂ ਨੂੰ ਇੱਕ ਸੰਦੇਸ਼।
ਇਹੀ ਸੰਦੇਸ਼ ਦੇਣਾ ਚਾਹਾਂਗਾ ਕਿ ਜਿਸ ਤਰ੍ਹਾਂ ਸ੍ਰੀ ਗੁਰੂ ਰਵਿਦਾਸ ਜੀ ਦਾ ਬਰਥਡੇ ਮਨਾਇਆ ਜਾ ਰਿਹਾ ਹੈ, ਅੱਗੇ ਤੋਂ ਕੋਈ ਵੀ ਪ੍ਰਕਾਸ਼ ਪੁਰਬ, ਕੋਈ ਵੀ ਦਿਹਾੜਾ ਆਉਂਦਾ ਹੈ, ਇਸੇ ਤਰ੍ਹਾਂ ਹੀ ਮਨਾਏ ਜਾਣਗੇ। ਅੱਗੇ ਆਉਣ ਵਾਲੀ ਸ਼ਿਵਰਾਤਰੀ ਨੂੰ ਵੀ ਇਸੇ ਤਰ੍ਹਾਂ ਹੀ 26 ਤਰੀਕ ਨੂੰ ਇੱਥੇ ਆਪਣਾ ਜੋ ਵੀ ਹੈ ਆਪਣਾ ਵੇਰਕਾ ਨਿਵਾਸੀਆਂ ਵੱਲੋਂ ਲੰਗਰ ਦਾ ਪ੍ਰਬੰਧ ਕੀਤਾ ਜਾਏ। ਓਕੇ।
ਦਾਸ ਸਿਮਰਨਜੋਤ ਸਿੰਘ, ਸ਼੍ਰੀ ਗੁਰੂ ਰਵਿਦਾਸ ਧਰਮਸ਼ਾਲਾ ਸੰਤ ਨਗਰ ਵੇਰਕਾ ਤੋਂ ਅੱਜ ਅਸੀਂ ਭਗਤ ਰਵਿਦਾਸ ਜੀ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਖੁਸ਼ੀਆਂ ਨੂੰ ਮਨਾਉਂਦਿਆਂ ਹੋਇਆਂ ਸ਼੍ਰੀ ਗੁਰੂ ਰਵਿਦਾਸ ਧਰਮਸ਼ਾਲਾ ਸੰਤ ਨਗਰ ਵੇਰਕਾ ਤੋਂ ਜਿਹੜੀ ਸ਼ੋਭਾ ਯਾਤਰਾ ਨਗਰ ਕੀਰਤਨ ਦੀ ਆਰੰਭਤਾ ਕੀਤੀ ਹੈ, ਗਲੀਆਂ ਮੁਹੱਲਿਆਂ ਨਗਰਾਂ 'ਚੋਂ ਹੁੰਦਿਆਂ ਹੋਇਆਂ ਇਹਦੀ ਜਿਹੜੀ ਸੰਪੂਰਨਤਾ ਹੈ, ਉਹ ਸ਼੍ਰੀ ਗੁਰੂ ਰਵਿਦਾਸ ਧਰਮਸ਼ਾਲਾ ਸੰਤ ਨਗਰ ਵੇਰਕਾ ਵਿਖੇ ਜਾ ਕਰਕੇ ਇਹਦੀ ਸਮਾਪਤੀ ਜਿਹੜੀ ਉਹ ਅਸੀਂ ਸੰਗਤਾਂ ਕਰਾਂਗੇ। ਸੋ ਸੰਗਤਾਂ, ਧੰਨ ਧੰਨ ਸਤਿਗੁਰੂ ਭਗਤ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਅਤੇ ਭਾਵਨਾ ਨਾਲ ਮਨਾਉਣਾ ਕਰ ਰਹੇ ਨੇ। ਅੱਜ ਆਪ ਜੀ ਦੇ ਚੈਨਲ ਦੇ ਮਾਧਿਅਮ ਨਾਲ ਇੱਕ ਸੰਦੇਸ਼ ਸਮੁੱਚੀ ਸੰਗਤ ਨੂੰ ਕਿ ਆਓ ਰਲ ਕੇ ਭਗਤ ਭਗਤ ਜੱਗ ਵੱਜਿਆ, ਚੌਂ ਚੱਕਾਂ ਦੇ ਵਿੱਚ ਚਮਰੇਟਾ। ਧੰਨ ਧੰਨ ਭਗਤ ਰਵਿਦਾਸ ਜੀ ਮਹਾਰਾਜ ਨੇ ਜੋ ਉਪਦੇਸ਼ ਦਿੱਤਾ, ਜੋ ਸਾਡੀ ਜਵਾਨੀ ਨੂੰ, ਜੋ ਸਾਨੂੰ ਜਾਤ ਪਾਤ ਤੋਂ ਉੱਠ ਕੇ ਸੰਦੇਸ਼ ਦਿੱਤਾ, ਉਸ ਪਰਮ ਪਿਤਾ ਪਰਮਾਤਮਾ ਨੂੰ ਪਾਉਣ ਵਾਸਤੇ ਉਹਦੇ ਸੱਚੇ ਅਰਥਾਂ ਨੂੰ ਸਮਝੀਏ ਤੇ ਧੰਨ ਧੰਨ ਸਤਿਗੁਰੂ ਭਗਤ ਰਵਿਦਾਸ ਜੀ ਦੀ ਬਾਣੀ ਦੇ ਨਾਲ ਜੁੜਨਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ ਕੀ ਪ੍ਰੋਗਰਾਮ ਕਰਵਾਇਆ ਜਾ ਰਿਹਾ?
ਕੱਲ 12 ਤਰੀਕ ਦਿਨ ਬੁੱਧਵਾਰ ਸਮੁੱਚੀਆਂ ਸੰਗਤਾਂ ਮਿਲ ਕਰਕੇ ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਕਮੇਟੀ ਸੰਤ ਨਗਰ ਵੇਰਕਾ ਵਿਖੇ ਬੜੀ ਸ਼ਰਧਾ ਦੇ ਨਾਲ ਮਨਾਉਣਾ ਕਰ ਰਹੇ ਨੇ, ਜਿਸ ਵਿੱਚ ਬਹੁਤ ਸਾਰੇ ਜਥੇ ਜਿਹੜੇ ਨੇ ਉਹ ਪਹੁੰਚਣਗੇ ਅਤੇ ਉਹਨਾਂ ਤੋਂ ਉਪਰੰਤ ਭੋਗ ਪਾਉਣ ਤੋਂ ਬਾਅਦ ਗੁਰੂ ਕਾ ਲੰਗਰ ਜਿਹੜਾ ਉਹ ਅਤੁੱਟ ਵਰਤਾਇਆ ਜਾਏਗਾ। ਸੋ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਸੰਤ ਨਗਰ ਵੇਰਕਾ ਵਿਖੇ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜਾ ਉੱਚੀ ਬੋਲੋ।
ਧੰਨ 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 ਆਇਆ, ਜਿਸ ਭਗਤਾਂ ਨੂੰ ਚਲਾਇਆ, ਸਭ ਸੰਸਾਰ ਨੂੰ ਸੰਸਾਰ ਵਾਸਤੇ ਭਗਤ ਹੋਏ ਨੇ। ਇਸ ਸੰਸਾਰ ਦੇ ਵਿੱਚ ਕਰਦੇ ਨੇ। ਵਾਹਿਗੁਰੂ ਜੀ ਕਾ।